ਕਿਤੇ ਗੁਰੂ ਅਮਰਦਾਸ ਜੀ ਨੇ ਆਖਿਆ ਸੀ ਨਾ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਕਹਿੰਦੇ ਹੇ ਭਲਿਆ, ਉਹ ਕੰਮ ਹੀ ਨਾ ਕਰੀਂ ਕਿ ਤੈਨੂੰ ਬਾਅਦ ਚ ਪਛਤਾਉਣਾ ਪਵੇ, ਉਹ ਕੰਮ ਹੀ ਨਾ ਕਰ। ਪਰ ਬੰਦਾ ਮੰਨਦਾ ਜੀ? ਗੁਰੂ ਸਿੱਖਿਆ ਦਵੇ ਕਿ ਭਲਿਆ, ਜਦੋਂ ਤੂੰ ਆਪਣੇ ਪੁੱਤ ਦਾ ਕਰੇ ਆਨੰਦ ਕਾਰਜ, ਜਦੋਂ ਪੁੱਤ ਦਾ ਕਰੇ ਆਨੰਦ ਕਾਰਜ, ਜਦੋਂ ਧੀ ਦਾ ਕਰੇ ਆਨੰਦ ਕਾਰਜ, ਇੱਕ ਇੱਕ ਗੱਲ ਜਿਹੜੀ ਹੈ ਨਾ ਉਹ ਗੁਰਮਤਿ ਦੇ ਮਰਿਆਦਾ ਮੁਤਾਬਕ ਕਰੀਂ। ਗੁਰੂ ਦਾ ਹੀ ਹੁਕਮ ਹੈ ਨਾ ਜੀ ਵੀ ਜੋ ਵੀ ਤੂੰ ਕਰਨਾ ਹੈ ਉਹ ਗੁਰਮਤਿ ਦੇ ਦੱਸੇ ਹੋਏ ਅਸੂਲਾਂ ਦੇ ਮੁਤਾਬਕ ਹੋਣਾ ਚਾਹੀਦਾ ਹੈ। ਜੋ ਗੁਰੂ ਜੀ ਕਹਿ ਰਹੇ ਨੇ ਉਸ ਮੁਤਾਬਕ ਤੁਰਨਾ ਸ਼ੁਰੂ ਕਰ, ਉਹ ਕੰਮ ਆਪਣੇ ਜੀਵਨ ਦੇ ਅੰਦਰ ਲੈ ਕੇ ਆ। ਪਰ ਕਿੰਨੇ ਕੁ ਲੋਕ ਤੁਰਦੇ ਨੇ ਦੱਸੋ? ਸਿੱਖ ਜਿਹੜਾ ਏ ਉਹ ਗੁਰਮਤਿ ਦੇ ਰਾਹ ਦੇ ਉੱਤੇ ਨਹੀਂ ਤੁਰ ਰਿਹਾ, ਸਿੱਖ ਜਿਹੜਾ ਏ ਉਹ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਦਾ ਪਿਆ। ਤੇ ਜਦੋਂ ਮਨ ਦੇ ਪਿੱਛੇ ਲੱਗ ਕੇ ਤੁਰਦੇ ਆ ਨਾ, ਉਦੋਂ ਇੱਕ ਗੱਲ ਸੱਚ ਕਰਕੇ ਜਾਣ ਲਿਓ, ਜੀਵਨ ਦੇ ਅੰਦਰ ਪ੍ਰੋਬਲਮਸ ਆਉਂਦੀਆਂ ਹੀ ਆਉਂਦੀਆਂ ਨੇ ਤੇ ਉਹ ਪੱਕਾ ਹੀ ਆਉਂਦੀਆਂ ਨੇ, ਉਹਦੇ ਵਿੱਚ ਉਹਨੂੰ ਰੋਕਿਆ ਨਹੀਂ ਜਾ ਸਕਦਾ। ਫਿਰ ਅੱਜ ਤੁਸੀਂ ਵੇਖ ਲਓ ਵਿਆਹਾਂ ਸ਼ਾਦੀਆਂ ਤੇ ਕੀ ਹੋ ਰਿਹਾ, ਜਿੰਨਾ ਵੀ ਕੰਮ ਕਰ ਰਿਹਾ ਬੰਦਾ ਕਿਸ ਕਰਕੇ ਕਰਦਾ? ਇਹਦੇ ਕਰਕੇ ਨਾ ਕਰਕੇ, ਇਹਦੇ ਕਰਕੇ ਕਰਦਾ ਨਾ ਵੀ ਉਹ ਫਲਾਣੇ ਨੇ ਵਿਆਹ ਕੀਤਾ ਸੀ ਆਪਣੇ ਮੁੰਡੇ ਦਾ, ਉਹਨੇ ਜਦੋਂ ਵਿਆਹ ਕੀਤਾ ਨਾ ਜੋ ਵੇਖੋ ਜੀ ਇੰਨੀ ਉਹਨੇ ਪੰਦਰਾਂ ਸਬਜ਼ੀਆਂ ਬਣਾਈਆਂ ਆਪਣੇ ਮੁੰਡੇ ਦੇ ਵਿਆਹ 'ਚ। ਲੈ ਇੱਕ ਵੱਖਰਾ ਸਟਾਲ ਲਾਇਆ ਸੀ, ਪਿੱਛੇ ਟੈਂਟ ਲਾਇਆ, ਉੱਥੇ ਸ਼ਰਾਬ ਲਾਈ ਹੋਈ ਸੀ, ਕਿਉਂਕਿ ਅੰਮ੍ਰਿਤਧਾਰੀ ਵੀ ਆਏ ਸੀ ਨਾ। ਉਹ ਅੰਮ੍ਰਿਤਧਾਰੀ ਜਿਹੜੇ ਆਏ ਸੀ ਉਹਨਾਂ ਨੂੰ ਦੂਜੇ ਪਾਸੇ, ਤੇ ਪਿੱਛੇ ਹੁਣ ਪੀਣ ਵਾਲੇ ਵੀ ਤਾਂ ਹੁੰਦੇ ਨੇ, ਤੇ ਕਈ ਉਹ ਵੀ ਸੀ ਜਿਨ੍ਹਾਂ ਨੇ ਗਾਤਰੇ ਵੀ ਪਾਏ ਸੀ ਪਰ ਛੁਪ ਕੇ ਪੀ ਰਹੇ ਸੀ ਪਿੱਛੇ ਜਾ ਕੇ, ਇਦਾਂ ਦੇ ਵੀ ਹੁੰਦੇ ਨੇ ਨਾ। ਮੈਂ ਤੇ ਮੈਂ ਤਾਂ ਇੱਕ ਗੱਲ ਸਿੱਧੀ ਜਿਹੀ ਕਹਿਣਾ ਹੁੰਦਾ, ਵੇਖੋ ਸਾਡੇ ਲੋਕਾਂ ਦਾ ਹਾਲ ਪਤਾ ਹੈ ਅੱਜ ਕੀ ਬਣ ਚੁੱਕਿਆ। ਇੱਕ ਬੰਦਾ ਉਹ ਹੈ ਜਿਹੜਾ ਸਿਰੇ ਦਾ ਸ਼ਰਾਬੀ ਹੈ, ਪਿੱਕੜ ਹੈ, ਉਹਦੇ ਜਿੰਨੇ ਵੀ ਰਿਸ਼ਤੇਦਾਰ ਨੇ ਨਾ ਸਾਰੇ ਸਾਰੇ ਪਿੱਕੜ ਨੇ, ਸਾਰੇ ਪੀਣ ਵਾਲੇ ਨੇ, ਦਾਰੂ ਪੀਣ ਵਾਲੇ ਨੇ ਸਾਰੇ ਸਾਰੇ। ਪਰ ਕੁਝ ਕੁ ਰਿਸ਼ਤੇਦਾਰ ਉਹਦੇ ਐਸੇ ਹੈਗੇ ਨੇ ਜਿਨ੍ਹਾਂ ਨੇ ਖੰਡੇ ਦੀ ਪੌਲ ਵੀ ਛਕੀ ਹੋਈ ਹੈ, ਜਿਨ੍ਹਾਂ ਨੇ ਖੰਡੇ ਕੀ ਪੌਲ ਵੀ ਛਕੀ ਹੋਈ ਹੈ। ਹੁਣ ਜਦੋਂ ਸ਼ਰਾਬੀ ਦੀ ਗੱਲ ਆਵੇਗੀ ਨਾ, ਹੁਣ ਸ਼ਰਾਬੀ ਨੇ ਜਿੱਥੇ ਸ਼ਰਾਬੀਆਂ ਨੂੰ ਸੱਦਣਾ ਹੈ ਉੱਥੇ ਅੰਮ੍ਰਿਤਧਾਰੀਆਂ ਨੂੰ ਵੀ ਤਾਂ ਕਾਰਡ ਦੇ ਕੇ ਆਊਗਾ ਹੀ ਨਾ ਵੀ ਤੁਸੀਂ ਵੀ ਆਇਓ। ਹੁਣ ਕਦੀ ਉਸ ਸ਼ਰਾਬੀ ਬੰਦੇ ਨੇ ਇਹ ਗੱਲ ਸੋਚੀ ਹੈ ਵੀ ਮੇਰੇ ਪੁੱਤ ਦੇ ਵਿਆਹ ਦੇ ਉੱਤੇ ਇੱਥੇ ਅੰਮ੍ਰਿਤਧਾਰੀਆਂ ਨੇ ਵੀ ਆਉਣਾ ਏ, ਇਸ ਕਰਕੇ ਮੈਂ ਸ਼ਰਾਬ ਦਾ ਸਟਾਲ ਨਾ ਲਾਵਾਂ? ਕਦੀ ਉਹਨੇ ਸੋਚੀ ਹੈ? ਉਹ ਕਹਿੰਦਾ ਕਾਰਡ ਦੇ ਦਿੱਤਾ ਏ ਇਹਨਾਂ ਅੰਮ੍ਰਿਤਧਾਰੀਆਂ ਨੂੰ, ਆਉਣਾ ਹੋਏਗਾ ਆ ਜਾਣਗੇ, ਨਹੀਂ ਆਉਣਾ ਹੋਏਗਾ ਢੱਠੇ ਖੂਹ 'ਚ ਪੈਣ, ਇੱਥੇ ਤੇ ਸ਼ਰਾਬ ਦਾ ਸਟਾਲ ਲੱਗੇਗਾ ਹੀ ਲੱਗੇਗਾ। ਇੱਕ ਸ਼ਰਾਬੀ ਬੰਦੇ ਨੂੰ ਕੋਈ ਲੈਣਾ ਦੇਣਾ ਨਹੀਂ ਹੈ ਕਿਸੇ ਅੰਮ੍ਰਿਤਧਾਰੀ ਦੇ ਨਾਲ, ਆਉਂਦਾ ਏ ਵਿਆਹ ਦੇ ਉੱਤੇ ਆਵੇ, ਨਹੀਂ ਆਉਂਦਾ ਢੱਠੇ ਖੂਹ 'ਚ ਪਵੇ, ਸਾਨੂੰ ਕੀ ਲੈਣਾ ਦੇਣਾ, ਅਸੀਂ ਤਾਂ ਦਾਰੂ ਪਿਆਉਣੀ ਹੈ ਜੀ। ਇੱਕ ਸ਼ਰਾਬੀ ਦੀ ਸੋਚ ਇਹ ਹੈ। ਉਹ ਆਪਣੇ ਧਰਮ 'ਚ ਪੱਕਾ ਹੈ, ਉਹ ਕਹਿੰਦਾ ਮੈਂ ਪੀਣੀ ਹੈ ਤੇ ਮੈਂ ਪਿਆਉਣੀ ਵੀ ਪਿਆਉਣੀ ਹੈ, ਸਭ ਨੂੰ ਪਿਆਵਾਂਗਾ, ਕੋਈ ਆਵੇ ਭਾਵੇਂ ਨਾ ਆਵੇ। ਪਰ ਇੱਕ ਅੰਮ੍ਰਿਤਧਾਰੀ ਕੀ ਕਹਿੰਦਾ ਏ, ਉਹ ਜੀ ਰਿਸ਼ਤੇਦਾਰ ਨਾਰਾਜ਼ ਹੋ ਜਾਣਗੇ, ਬੇਸ਼ੱਕ ਅਸੀਂ ਅੰਮ੍ਰਿਤ ਛਕਿਆ ਹੋਇਆ ਪਰ ਚਲੋ ਇੱਕ ਸਟਾਲ ਤੇ ਲਾ ਹੀ ਦਿੰਨੇ ਆ ਨਾ, ਇੱਕ ਸਟਾਲ ਤੇ ਲਾਈ ਦਿੰਦੇ। ਇਹ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਇਹ ਮੈਂ ਕੇਵਲ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜਿਹੜੇ ਉੱਤੋਂ ਉੱਤੋਂ ਅੰਮ੍ਰਿਤਧਾਰੀ ਬਣੇ ਹੁੰਦੇ ਨੇ, ਪਰ ਜੀਵਨ ਦੇ ਅੰਦਰ ਹਜੇ ਤੱਕ ਅੰਮ੍ਰਿਤ ਨੂੰ ਧਾਰਨ ਉਹਨਾਂ ਲੋਕਾਂ ਨੇ ਨਹੀਂ ਕੀਤਾ। ਤੇ ਐਸੀ ਗਿਣਤੀ ਸਾਡੇ ਸਮਾਜ ਦੇ ਅੰਦਰ ਬਹੁਤ ਵੱਡੀ ਹੈ ਤੇ ਦਿਨੋਂ ਦਿਨ ਵੱਧਦੀ ਜਾ ਰਹੀ ਜੇ, ਦਿਨੋਂ ਦਿਨ ਵੱਧਦੀ ਜਾ ਰਹੀ। ਜਿਹੜਾ ਨਿੱਤ ਗੁਰਦੁਆਰੇ ਆਉਂਦਾ ਹੈ ਨਾ, ਜਿਹੜਾ ਨਿੱਤ ਆ ਕੇ ਇੱਥੇ ਅਰਦਾਸਾਂ ਕਰਦਾ ਹੈ, ਜਿਹੜਾ ਨਿੱਤ ਆ ਕੇ ਬਾਣੀ ਤੱਕ ਪੜ੍ਹਦਾ ਹੈ, ਉਹ ਜਦੋਂ ਉਹ ਵੀ ਇਹ ਕੰਮ ਕਰਦਾ ਹੈ ਤੇ ਉੱਥੇ ਵੀ ਇਹ ਸਾਰਾ ਕੁਝ ਵੇਖਿਆ ਜਾ ਸਕਦਾ ਹੈ। ਉਦੋਂ ਗੁਰਬਾਣੀ ਦੇ ਫੁਰਮਾਨ ਉਹਦੀ ਸੁਰਤ ਦੇ ਵਿੱਚੋਂ ਖੰਭ ਲਾ ਕੇ ਉੱਡ ਜਾਂਦੇ ਨੇ, ਜਿੱਥੇ ਗੁਰੂ ਪਾਤਸ਼ਾਹ ਨੇ ਇਹ ਵਿਚਾਰਾਂ ਦਿੱਤੀਆਂ ਨੇ। ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋ ਧੱਕੇ ਖਾਏ। ਜਿੱਥੇ ਇਹ ਵਿਚਾਰਾਂ ਆਈਆਂ, ਸੁਰਸਰੀ ਸਲਲ ਕ੍ਰਿਤ ਬਾਰਨੀ ਰੇ ਸੰਤ ਜਨ ਕਰਤ ਨਹੀਂ ਪਾਨੰ। ਭਗਤ ਰਵਿਦਾਸ ਜੀ ਨੇ ਆਖਿਆ, ਕਹਿੰਦੇ ਜਿਹੜੇ ਗੁਰਮੁਖ ਪਿਆਰੇ ਨੇ ਨਾ, ਜਿਹੜੇ ਵਾਕਈ ਮਨ ਕਰਕੇ ਜਿਹੜੇ ਅੰਮ੍ਰਿਤਧਾਰੀ ਨੇ, ਉਹਨਾਂ ਦੇ ਸਾਹਮਣੇ ਤੇ ਭਾਵੇਂ ਕੋਈ ਗੰਗਾ ਦਾ ਪਾਣੀ ਲੈ ਆਵੇ। ਹੁਣ ਗੰਗਾ ਦਾ ਪਾਣੀ ਇਸ ਭਾਰਤ ਦੀ ਧਰਤੀ ਦੇ ਉੱਤੇ ਰਹਿਣ ਵਾਲੇ ਜਿਹੜੇ ਹਿੰਦੂ ਲੋਕ ਨੇ ਉਹ ਬੜਾ ਪਵਿੱਤਰ ਮੰਨਦੇ ਨੇ। ਬੇਸ਼ੱਕ ਸਿੱਖ ਨਹੀਂ ਇਸ ਚੀਜ਼ ਨੂੰ ਮੰਨਦੇ, ਸਿੱਖਾਂ ਵਾਸਤੇ ਤੇ ਸਭ ਤੋਂ ਮੇਨ ਕੀ ਹੈ? ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਅਸੀਂ ਕਿਸੇ ਪਾਣੀ ਨੂੰ ਪਵਿੱਤਰ ਨਹੀਂ ਮੰਨਦੇ, ਪਰ ਉਹ ਲੋਕ ਮੰਨਦੇ ਨੇ। ਤੇ ਭਗਤ ਰਵਿਦਾਸ ਜੀ ਨੇ ਉਦਾਹਰਣ ਦਿੱਤੀ ਹੈ, ਕਹਿੰਦੇ ਭਾਵੇਂ ਕੋਈ ਗੰਗਾ ਦਾ ਪਾਣੀ ਲੈ ਕੇ ਆ ਜਾਵੇ ਤੇ ਉਸ ਗੰਗਾ ਦੇ ਪਾਣੀ ਦੇ ਨਾਲ ਕੋਈ ਸ਼ਰਾਬ ਤਿਆਰ ਕਰ ਲਵੇ, ਤੇ ਕਿਸੇ ਗੁਰਮੁਖ ਪਿਆਰੇ ਦੇ ਅੱਗੇ, ਕਿਸੇ ਜਿਹਨੇ ਜਿਹੜਾ ਮਨ ਕਰਕੇ ਅੰਮ੍ਰਿਤਧਾਰੀ ਹੈ, ਉਹਦੇ ਅੱਗੇ ਉਹ ਗਲਾਸ ਰੱਖ ਦਿੱਤਾ ਜਾਵੇ ਨਾ, ਲੈ ਭਲਿਆ ਗੰਗਾ ਦੇ ਪਾਣੀ ਨਾਲ ਸ਼ਰਾਬ ਤਿਆਰ ਕੀਤੀ ਆ, ਵੇਖ ਕਿੱਡੀ ਪਵਿੱਤਰ ਹੋਏਗੀ, ਇਹਨੂੰ ਪੀ ਲੈ। ਕਹਿੰਦੇ ਉਹ ਗੁਰਮੁਖ ਪਿਆਰਾ ਜਿਹੜਾ ਹੈ ਨਾ, ਉਹ ਮਨ ਕਰਕੇ ਜਿਹੜਾ ਅੰਮ੍ਰਿਤਧਾਰੀ ਹੈ, ਉਹ ਲੱਤ ਮਾਰ ਕੇ ਉਹਨੂੰ ਪਿਛਾਂਹ ਕਰਦਾ, ਕਹਿੰਦਾ ਮੈਂ ਨਹੀਂ ਪੀਂਦਾ, ਭਾਵੇਂ ਗੰਗਾ ਦੇ ਪਾਣੀ ਨਾਲ ਤਿਆਰ ਕੀਤੀ ਮੈਂ ਨਹੀਂ ਪੀਂਦਾ, ਕਿਉਂਕਿ ਸ਼ਰਾਬ ਏਡੀ ਮਾੜੀ ਚੀਜ਼ ਹੈ। ਪਰ ਉਹ ਸ਼ਰਾਬ ਅੱਜ ਸਿੱਖ ਦੇ ਸਿਰ ਦੇ ਉੱਤੇ ਚੜ੍ਹ ਕੇ ਬੋਲਦੀ ਜੇ। ਇੱਦਾਂ ਹੀ ਹੁੰਦਾ ਨਾ, ਡੀਜੇ ਲੱਗੇ ਹੁੰਦੇ ਨੇ, ਸ਼ਰਾਬ ਦੀਆਂ ਬੋਤਲਾਂ ਹੱਥ 'ਚ ਫੜੀਆਂ ਹੁੰਦੀਆਂ ਨੇ ਤੇ ਉੱਤੇ ਰੱਖੀਆਂ ਹੁੰਦੀਆਂ ਨੇ ਇੱਦਾਂ ਕਰਕੇ, ਤੇ ਬੰਦਾ ਨਾਲ ਨੱਚ ਰਿਹਾ ਹੁੰਦਾ ਹੈ। ਲੱਕ ਅਠਾਈ ਕੁੜੀ ਦਾ, ਸੰਤਾਲੀ ਵੇਟ ਕੁੜੀ ਦਾ, ਸਾਰੀਆਂ ਹੱਦਾਂ ਹੀ ਪਾਰ ਕੀਤੀਆਂ ਹੁੰਦੀਆਂ ਨੇ ਉੱਥੇ। ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ, ਇਹ ਸਿੱਖ ਹੈ? ਇਹ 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 ਸਿੱਖ ਗੁਰੂ ਨੇ ਪੈਦਾ ਕੀਤਾ ਸੀਗਾ? ਇਹ ਇਹ ਸਿੱਖ ਭਾਈ ਮਰਦਾਨਾ ਜੀ ਨਾਲ ਆਪਣੀ ਤੁਲਨਾ ਕਰ ਲਵੇਗਾ, ਜਿਹੜਾ ਸ਼ਰਾਬ ਦੀ ਬੋਤਲ ਸਿਰ ਉੱਤੇ ਰੱਖਦਾ ਏ? ਜਿਹੜੀ ਦਸਤਾਰ ਗੁਰੂ ਨੇ ਦਿੱਤੀ ਹੋਵੇ, ਜਿਹਦੇ ਬਾਰੇ ਵਿੱਚ ਇਹ ਦਸਤਾਰ ਤਾਂ ਮਿਲੀ ਹੋਵੇ, ਵਿਦਵਾਨਾਂ ਨੇ ਲਿਖਿਆ ਹੋਵੇ, ਕਹਿੰਦੇ ਸਿਰ ਕਟਵਾ ਕੇ ਮਿਲੀ ਹੈ। ਗਾਂਧੀ ਵਾਂਗ ਨਹੀਂ ਚਰਖੇ ਚਲਾਏ ਅਸੀਂ, ਅਸੀਂ ਆਪ ਚਰਖੜੀਆਂ ਤੇ ਚੜ੍ਹੇ ਹੋਏ ਹਾਂ। ਸਿਰ ਦੇ ਕੇ ਜਿੱਥੋਂ ਦੀ ਫੀਸ ਲੱਗਦੀ ਅਸੀਂ ਉਹਨਾਂ ਸਕੂਲਾਂ ਦੇ ਪੜ੍ਹੇ ਹੋਏ ਹਾਂ। ਨਹੀਂ ਡਰਪੋਕ ਅਹਿੰਸਾ ਦੇ ਪੁਜਾਰੀਆਂ ਵਾਂਗ ਅਸੀਂ ਲਹੂ ਵਿੱਚ ਲਾਈਆਂ ਤਾਰੀਆਂ ਨੇ। ਐਵੇਂ ਨਹੀਂ ਲੋਕੀ ਸਾਨੂੰ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਇਹ ਸਿਰ ਦੇ ਕੇ ਲਈਆਂ ਸੀ ਸਰਦਾਰੀਆਂ। ਸਿੱਖਾ, ਅੱਜ ਉਸੇ ਪੱਗ ਦੇ ਉੱਤੇ ਸ਼ਰਾਬ ਦੀਆਂ ਬੋਤਲਾਂ ਰੱਖਦਾ, ਤੈਨੂੰ ਸ਼ਰਮ ਨਾ ਆਈ ਐਸਾ ਕੰਮ ਕਰਦੇ ਹੋਇਆਂ? ਪਰ ਕਹਿਣਾ ਪਏਗਾ ਨਹੀਂ ਆਈ, ਤਾਈਓ ਤੇ ਕੀਤਾ ਨਾ।
ਅੱਜ ਤੁਸੀਂ YouTube ਦੇ ਉੱਤੇ ਜਾ ਕੇ ਸਰਚ ਕਰ ਲਓ, ਬਜ਼ੁਰਗ ਬਜ਼ੁਰਗ ਬਾਪੂ ਸਾਡੀ ਕੌਮ ਦੇ ਜਿਨ੍ਹਾਂ ਨੇ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ, ਨਾਗਿਨ ਡਾਂਸ ਕਰਦੇ ਤੁਹਾਨੂੰ ਮਿਲ ਜਾਣਗੇ। ਦਾਰੂ ਪੀਤੀ ਹੋਈ ਹੈ, ਪਿੱਛੇ ਗਾਣਾ ਚੱਲ ਰਿਹਾ ਹੈ ਸਪੇਰੇ ਵਾਲਾ, ਨਾਗਿਨ ਵਾਲਾ, ਤੇ ਡਾਂਸ ਹੋ ਰਿਹਾ ਹੈ। ਬਜ਼ੁਰਗ ਮਾਤਾ ਵੀ ਨੱਚਦੀ ਹੈ ਇੱਥੇ ਸੱਤਰ ਸਾਲ ਦੀ, ਜਿਹੜੀ ਆਪਣੇ ਆਪ ਨੂੰ ਕਹਿੰਦੀ ਹੈ ਮੈਂ ਮਾਤਾ ਗੁਜਰ ਕੌਰ ਦੀ ਵਾਰਸ ਹਾਂ ਜੀ, ਉਹ ਵੀ ਨੱਚਦੀ ਹੈ ਬੇਬੀ ਡੋਲ ਮੈਂ ਸੋਨੇ ਦੀ। ਇਹ ਤੁਹਾਨੂੰ ਵੀਡੀਓ ਮਿਲ ਜਾਣਗੀਆਂ ਨੈਟ ਦੇ ਉੱਤੇ, ਨਿੱਤ ਘੁੰਮਦੀਆਂ ਨੇ ਇਹ ਵੀਡੀਓ। ਇਹ ਸਾਡੀ ਕੌਮ ਦਾ ਹਾਲ ਹੈ। ਮਤਾ ਕਿਤੇ ਸੋਚਿਓ ਵੀ ਮੈਂ ਗਾਣਿਆਂ ਦੀ ਇੱਥੇ ਵਰਤੋਂ ਕਰ ਰਿਹਾ, ਕਰਨੀ ਪੈਂਦੀ ਹੈ। ਜੇ ਬਿਮਾਰੀ ਨਹੀਂ ਨਾ ਦੱਸਾਂਗੇ ਤਾਂ ਇਲਾਜ ਨਹੀਂ ਹੋਏਗਾ। ਡਾਕਟਰ ਪਹਿਲਾਂ ਬਿਮਾਰੀ ਦੱਸਦਾ ਹੈ, ਇਲਾਜ ਬਾਅਦ ਚ ਹੁੰਦਾ ਜੇ। ਇਹ ਸਾਡੀ ਕੌਮ ਨੂੰ ਅੱਜ ਬਿਮਾਰੀ ਲੱਗ ਚੁੱਕੀ ਹੈ, ਲੱਚਰਪੁਣੇ ਦੀ ਬਿਮਾਰੀ, ਨਸ਼ਿਆਂ ਦੀ ਬਿਮਾਰੀ। ਚਲੋ ਇੱਥੇ ਇਹ ਗੱਲ ਚੰਗੀ ਹੈ ਵੀ ਤੁਹਾਡੇ ਇੱਥੇ ਪਤਿਤਪੁਣਾ ਨਹੀਂ ਹੈਗਾ, ਨਹੀਂ ਤੇ ਪੰਜਾਬ ਤੋਂ ਵਾਇਰਸ ਜਿਹੜਾ ਹੈ ਨਾ ਹੌਲੀ ਹੌਲੀ ਬਾਕੀ ਸਟੇਟ ਸਟੇਟਸ ਦੇ ਵਿੱਚ ਜਾ ਰਿਹਾ ਹੈ, ਉਹ ਸਟੇਟਸ ਵਿੱਚ ਜਾ ਰਿਹਾ। ਮੈਨੂੰ ਪਤਾ ਲੱਗਾ ਸੀ ਵੀ ਇਹ ਇੱਥੇ ਵੀ ਨਸ਼ਿਆਂ ਦਾ ਪ੍ਰਭਾਵ ਬਹੁਤ ਹੈ। ਜਦੋਂ ਅੱਜ ਇੱਥੇ ਵੀ ਵਿਆਹ ਹੁੰਦੇ ਨੇ ਤੇ ਉੱਥੇ ਵੀ ਇਹ ਲੱਚਰਪੁਣਾ ਸਾਰਾ ਕੁਝ ਹੁੰਦਾ ਹੈ। ਸੋਚਣਾ ਪਏਗਾ ਵੀ ਗੁਰੂ ਕਿਹੜੇ ਪਾਸੇ ਤੋਰਨਾ ਚਾਹੁੰਦਾ ਹੈ ਤੇ ਸਿੱਖ ਕਿਹੜੇ ਪਾਸੇ ਨੂੰ ਤੁਰ ਰਿਹਾ ਹੈ। ਸੋਚਣਾ ਤਾਂ ਪਏਗਾ ਇੱਕ ਵਾਰੀ। ਕਦੀ ਗੁਰਮਤ ਦੀ ਵਿਚਾਰਧਾਰਾ ਨਾਲ ਆਪਣੇ ਜੀਵਨ ਨੂੰ ਮੈਚ ਕਰਕੇ ਵੇਖਿਓ। ਇਸੇ ਕਰਕੇ ਕਹੀਦਾ ਏ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਖੋਜੇਗਾ ਤੇ ਤਾਂ ਨਾ ਜੇ ਬਾਣੀ ਨੂੰ ਪੜੇਗਾ, ਪਰ ਸਿੱਖ ਤੇ ਹੋਈ ਬਾਣੀ ਤੋਂ ਦੂਰ ਗਿਆ ਤੇ ਕੀਤਾ ਕੀ? ਕਰ ਔਗਣ, ਕੀਤੇ ਔਗਣ ਹੀ ਨੇ। ਹੁਣ ਔਗਣ ਕਰ ਕਰਕੇ ਚਲੋ ਪੁੱਤ ਦਾ ਵਿਆਹ ਤੇ ਹੋ ਗਿਆ, ਸ਼ਰਾਬਾਂ ਪਿਆ ਕੇ, ਨੱਚ ਟੱਪ ਕੇ, ਬਾਂਦਰ ਟਪੂਸੀਆਂ ਮਾਰ ਕੇ ਸਭ ਕੁਝ ਹੋ ਗਿਆ, ਤੇ ਘਰਾਂ 'ਚ ਸਿਆਪੇ ਵੀ ਤਾਂ ਸਭ ਤੋਂ ਵੱਧ ਸਿੱਖਾਂ ਦੇ ਪਏ ਹੋਏ ਨੇ ਅੱਜ। ਅਦਾਲਤਾਂ ਦੇ ਵਿੱਚ ਇਹ ਅਖਬਾਰਾਂ ਦੀਆਂ ਖਬਰਾਂ ਨੇ, ਸਭ ਤੋਂ ਵੱਧ ਕੇਸ ਅਦਾਲਤਾਂ ਦੇ ਵਿੱਚ ਅੱਜ ਸਿੱਖਾਂ ਦੇ ਨੇ, ਤਲਾਕ ਦੇ ਕੇਸ ਜਿਹੜੇ ਨੇ ਸਭ ਤੋਂ ਵੱਧ, ਸਭ ਤੋਂ ਵੱਧ ਸਿੱਖਾਂ ਦੇ ਕੇਸ ਚੱਲ ਰਹੇ ਨੇ ਭਾਰਤ ਦੀਆਂ ਅਦਾਲਤਾਂ ਦੇ ਵਿੱਚ। ਹਾਲਾਤ ਦੇਖ ਲਓ। ਜੇ ਸਿੱਖ ਦਾ ਆਨੰਦ ਕਾਰਜ ਐ ਸਾਦੇ ਢੰਗ ਨਾਲ ਹੋਇਆ ਹੁੰਦਾ, ਕਿਤੇ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ, ਨਾ ਟਪੂਸੀਆਂ ਮਾਰਨ ਦੀ ਲੋੜ ਪੈਂਦੀ, ਨਾ ਇੱਥੇ ਅਸ਼ਲੀਲ ਗਾਣਿਆਂ ਦੀ ਲੋੜ ਪੈਂਦੀ, ਨਾ ਸ਼ਰਾਬਾਂ ਦੀ ਲੋੜ ਪੈਂਦੀ। ਕਿਤੇ ਇੱਥੇ ਆ ਕੇ ਕਈ ਅੱਜ ਕਹਿ ਦਿੰਦੇ ਨੇ ਨਾ ਵਿਆਹ ਬੜੇ ਮਹਿੰਗੇ ਹੋ ਗਏ। ਮਹਿੰਗੇ ਮੂੰਗੇ ਕੋਈ ਨਹੀਂ ਹੋਏ, ਆਪ ਹੀ ਕੀਤੇ ਨੇ, ਉਹ ਤਾਂ ਬੜੇ ਸਸਤੇ ਨੇ। ਜੇ ਇੱਥੇ ਆ ਕੇ ਆਨੰਦ ਕਾਰਜ ਕਰੋ ਤੇ ਕਿੱਡਾ ਖਰਚਾ ਹੈ, ਕਿੱਡਾ ਖਰਚਾ ਮੈਨੂੰ ਦੱਸੋ। ਇੱਥੇ ਆ ਕੇ ਚਾਰ ਲਾਵਾਂ ਹੀ ਲੈਣੀਆਂ ਨੇ, ਭਾਈ ਸਾਹਿਬ ਕੀਰਤਨ ਕਰਨਗੇ, ਉਧਰੋਂ ਗ੍ਰੰਥੀ ਸਿੰਘ ਜੀ ਲਾਵਾਂ ਦਾ ਪਾਠ ਕਰਨਗੇ, ਚਾਰ ਲਾਵਾਂ ਲਈਆਂ ਜਾਣ, ਆਨੰਦ ਕਾਰਜ ਹੋ ਗਿਆ, ਹੋਰ ਕੀ ਹੈ। ਜੇ ਕਿਸੇ ਨੂੰ ਪ੍ਰਸ਼ਾਦਾ ਛਕਾਣਾ ਹੈ ਤਾਂ ਛਕਾ ਦਿਓ, ਨਹੀਂ ਛਕਾਣਾ ਤੇ ਤੁਹਾਡਾ ਕੰਮ ਫ੍ਰੀ ਵਿੱਚ ਹੀ ਹੈ। ਰਾਗੀ ਸਿੰਘਾਂ ਨੂੰ ਭੇਟਾ ਦੇ ਦਿਓ ਤੇ ਗ੍ਰੰਥੀ ਸਿੰਘ ਉਹਨਾਂ ਨੂੰ ਦੇ ਦਿਓ ਭੇਟਾ, ਬਸ ਹੋਰ ਕੀ ਹੈ। ਮੈਂ ਕਹਿੰਦਾ ਹਜ਼ਾਰ ਪੰਦਰਾਂ ਸੌ ਤੁਹਾਡਾ ਆਨੰਦ ਕਾਰਜ ਹੋ ਗਿਆ। ਇੱਥੇ ਲੋਕੀ ਕਰੋੜਾ ਕਰੋੜਾ ਫੂਕੀ ਜਾਂਦੇ ਨੇ। ਹਾਲਾਤ ਵੇਖੋ ਨਾ ਤੁਸੀਂ, ਸਭ ਕੁਝ ਇਸ ਨੱਕ ਕਰਕੇ ਹੋ ਰਿਹਾ। ਬੰਦਾ ਕਹਿੰਦਾ ਮੇਰੀ ਨੱਕ ਕਿਤੇ ਥੱਲੇ ਨਾ ਹੋ ਜਾਵੇ, ਉਹ ਫਲਾਣਾ ਬੰਦਾ ਕੀ ਆਖੇਗਾ ਜੀ ਮੈਨੂੰ, ਫਲਾਣਾ ਬੰਦਾ ਕੀ ਆਖੇਗਾ। ਬਾਬਾ ਕਬੀਰ ਜੀ ਨੇ ਆਖਿਆ, ਜੋ ਆਖਦਾ ਏ ਆਖੀ ਜਾਣ ਦੇ, ਜੋ ਆਖਦਾ ਏ ਆਖੀ ਜਾਣ ਦੇ। ਕਹੇ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਕ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਨਹੀਂ ਮੰਨਦੇ ਦਫਾ ਕਰ, ਸਾਨੂੰ ਕੀ ਲੈਣਾ ਦੇਣਾ।
ਸਿੱਧੀ ਗੱਲ ਹੈ, ਸਾਨੂੰ ਕੀ ਲੈਣਾ ਦੇਣਾ। ਬਾਬਾ ਕਬੀਰ ਜੀ ਨੇ ਆਖਿਆ, ਕਹਿੰਦੇ ਮੈਂ ਨਾ ਸਾਰਾ ਸਿਆਪਾ ਹੀ ਮੁਕਾ ਛੱਡਿਆ, ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੇ ਡਾਰ। ਕਹਿੰਦੇ ਸਾਰਾ ਸਿਆਪਾ ਨੱਕ ਦਾ ਹੈ ਨਾ। ਬੰਦਾ ਇਸ ਨੱਕ ਨੂੰ ਉੱਚਿਆਂ ਰੱਖਣ ਵਾਸਤੇ ਸਾਰੇ ਕੰਮ ਕਰਦਾ, ਇਹਦੇ ਕਰਕੇ ਕਰ ਰਿਹਾ। ਨੱਕ ਨੂੰ ਉੱਚਿਆਂ ਰੱਖਣ ਵਾਸਤੇ ਸਾਰੇ ਕੰਮ ਕੀਤੇ, ਫਿਰ ਪਤਾ ਕੀ ਕਰਦਾ? ਹੁਣ ਸਾਰਾ ਅਡੰਬਰ ਕੀਤਾ ਹੋਇਆ, ਸਭ ਕੁਝ ਕੀਤਾ ਹੋਇਆ, ਫਿਰ ਆਪਣਾ ਕੰਨ ਅੱਗੇ ਕਰਦਾ, ਲੋਕ ਮੇਰੀ ਤਾਰੀਫ ਕਰਦੇ ਨੇ, ਮੈਨੂੰ ਚੰਗਾ ਕਹਿੰਦੇ ਨੇ। ਉਹ ਭਲਿਆ ਜੋ ਮਰਜ਼ੀ ਕਰ ਲਾ, ਉਹਨਾਂ ਨੇ ਗਾਲਾਂ ਫਿਰ ਕੱਢ ਜਾਣੀਆਂ ਈ। ਸਾਰਿਆਂ ਨੂੰ ਨਹੀਂ ਇੱਥੇ ਪ੍ਰਸੰਨ ਕੀਤਾ ਜਾ ਸਕਦਾ, ਇਹ ਦੁਨੀਆ ਦਾ ਹਾਲ ਐਸਾ ਹੀ ਚੱਲੇਗਾ। ਭਾਵੇਂ ਆਪਣੀ ਵੱਲੋਂ ਬੰਦਾ ਜਿੰਨਾ ਮਰਜ਼ੀ ਆਪਣਾ ਜ਼ੋਰ ਲਾ ਦੇਵੇ ਨਾ ਵੀ ਦੁਨੀਆ ਨੂੰ ਮੈਂ ਖੁਸ਼ ਕਰ ਲਵਾਂ, ਰਿਸ਼ਤੇਦਾਰਾਂ ਨੂੰ ਮੈਂ ਖੁਸ਼ ਕਰ ਲਵਾਂ, ਚਾਰ ਬੰਦਿਆਂ ਨੇ ਉਹ ਨੁੱਕਰ 'ਚ ਵੜ ਕੇ ਫਿਰ ਤੇਰੀ ਬੇਇੱਜ਼ਤੀ ਕਰ ਹੀ ਜਾਣੀ ਹੈ। ਤੂੰ ਭਾਵੇਂ ਜਿੰਨੇ ਮਰਜ਼ੀ ਕੰਨ ਅੱਗੇ ਕਰ ਲੈ ਵੀ ਮੇਰੀ ਇੱਥੇ ਖੁਸ਼ਾਮਦ ਕਰ ਦੇਣ। ਬਾਬਾ ਕਬੀਰ ਜੀ ਕਹਿੰਦੇ ਨਾ ਦੀ ਪਰਵਾਹ ਤੇ ਨਾ ਮੈਨੂੰ ਕੰਨ ਦੀ ਪਰਵਾਹ, ਮੈਂ ਸਿਆਪਾ ਹੀ ਸਾਰਾ ਮੁਕਾਤਾ, ਨਾਕੋਂ ਕਾਟੀ ਕਾਨੋਂ ਕਾਟੀ। ਮੈਂ ਉਹ ਨੱਕ ਵੀ ਕੱਟ ਸੁੱਟਿਆ ਜਿਹੜਾ ਨੱਕ ਬਾਰ-ਬਾਰ ਉੱਚੇ ਹੋਣ ਦੀ ਸੋਚਦਾ ਸੀਗਾ, ਤੇ ਮੈਂ ਉਹ ਕੰਨ ਵੀ ਲਾਹ ਛੱਡੇ ਨੇ। ਇਹਦਾ ਮਤਲਬ ਇਹ ਨਹੀਂ ਵੀ ਸਰੀਰਕ ਕੰਨ ਲਾਹ ਕੇ ਉਹਨਾਂ ਨੇ ਰੱਖ ਦਿੱਤੇ, ਭਾਵ ਮੈਂ ਉਹ ਵਾਲੀ ਸੋਚ ਹੀ ਤਿਆਗ ਦਿੱਤੀ ਹੈ। ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੇ ਡਾਰੀ। ਇਹ ਮਾਇਆ ਨੇ ਤੇ ਆਪਣਾ ਪ੍ਰਭਾਵ ਸਾਰਿਆਂ ਉੱਤੇ ਪਾਇਆ ਸੀ। ਕਹਿੰਦੇ ਮੈਂ ਮਾਇਆ ਦਾ ਨੱਕ ਵੀ ਕੱਟਤਾ ਤੇ ਕੰਨ ਵੀ ਕੱਟਤੇ, ਮੈਨੂੰ ਚਾਹੀਦਾ ਹੀ ਨਹੀਂ, ਕਿਉਂਕਿ ਮੈਂ ਔਗਣ ਕਰਦਾ ਹੀ ਨਹੀਂ। ਮੈਂ ਕੀ ਕਰਦਾ ਵਾਂ? ਮੈਂ ਤੇ ਇਹ ਕੰਮ ਕਰਦਾ, ਇਤ ਮਾਰਗ ਚੱਲੇ ਭਾਈਅੜੇ ਗੁਰ ਕਹੈ ਸੋ ਕਾਰ ਕਮਾਏ ਜੀਓ। ਮੈਂ ਤੇ ਉਹ ਕਰਦਾ ਜੋ ਮੇਰਾ ਗੁਰੂ ਮੈਨੂੰ ਕਹਿ ਰਿਹਾ। ਤਿਆਗੇ ਮਨ ਕੀ ਮਤੜੀ, ਮੈਂ ਆਪਣੇ ਮਨ ਦੀ ਮੱਤ ਤਿਆਗ ਦਿੱਤੀ। ਵਿਸਾਰੇ ਦੂਜਾ ਭਾਉ ਜੀਓ, ਇਉਂ ਪਾਵੇਂ ਹਰ ਦਰਸਾਵੜਾ ਨਹਿ ਲੱਗੈ ਤੱਤੀ ਵਾਓ ਜੀ। ਹੁਣ ਮੈਨੂੰ ਤੱਤੀ ਵਾ ਲੱਗਦੀ ਨਹੀਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਤੱਤੀ ਵਾ ਲੱਗਦੀ ਨਹੀਂ, ਪਰ ਦੁਨੀਆ ਨੂੰ ਤੱਤੀ ਵਾ ਲੱਗ ਰਹੀ ਹੈ ਨਾ। ਅੱਜ ਸਿੱਖ ਸਮਾਜ ਨੂੰ ਵੀ ਤੱਤੀ ਵਾ ਲੱਗ ਰਹੀ ਹੈ। ਜਦੋਂ ਸਾਡੀ ਸੋਚ ਦੇ ਵਿੱਚ ਗੁਰਮਤਿ ਦੀ ਵਿਚਾਰਧਾਰਾ ਨਹੀਂ ਹੈ ਨਾ, ਅਸੀਂ ਆਪਣੇ ਮਨ ਦੇ ਮੁਤਾਬਕ ਤੁਰਦੇ ਹਾਂ, ਸਮਝ ਲਿਓ ਤੱਤੀ ਵਾ ਲੱਗਦੀ ਪਈ ਹੈ। ਤੇ ਇਹ ਤੱਤੀ ਵਾ ਬਾਹਰੋਂ ਨਜ਼ਰ ਨਹੀਂ ਜੇ ਆਉਣੀ। ਜੇ ਬੰਦਾ ਔਗਣ ਕਰਕੇ ਪਛਤਾ ਰਿਹਾ ਹੈ ਨਾ, ਇਹ ਬਾਹਰੋਂ ਨਜ਼ਰ ਨਹੀਂ ਆਉਣਾ। ਹੋ ਸਕਦਾ ਇਹ ਬਾਹਰੋਂ ਦੀ ਬੜਾ ਸੋਹਣਾ ਲੱਗਦਾ ਹੋਵੇ, ਹੋ ਸਕਦਾ ਇਹ ਬਾਹਰੋਂ ਦੀ ਵੇਖਣ ਨੂੰ ਇੰਨਾ ਵਧੀਆ ਲੱਗੇ ਵੀ ਲੋਕੀ ਸਲਾਮਾਂ ਕਰਨ ਵੀ ਵਾਹ ਭਲਿਆ, ਤੇਰੇ ਵਰਗਾ ਤੇ ਬੰਦਾ ਹੀ ਕੋਈ ਨਹੀਂ, ਤੇਰੇ ਵਰਗਾ ਤੇ ਗੁਰਮੁਖ ਹੀ ਕੋਈ ਨਹੀਂ, ਤੇਰੇ ਵਰਗਾ ਤੇ ਖਾਲਸਾ ਹੀ ਕੋਈ ਨਹੀਂ। ਪਰ ਪਤਾ ਪਤਾ ਕਦੋਂ ਲੱਗਦਾ? ਵੈਸੇ ਸਾਡੇ ਉਸਤਾਦ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਬੰਦੇ ਨੂੰ ਵੇਖਣਾ ਹੋਵੇ ਨਾ ਵੀ ਇਹ ਕਿੰਨਾ ਕੁ ਗੁਰਮੁਖ ਹੈ ਤੇ ਕਿੰਨਾ ਕੁ ਖਾਲਸਾ ਹੈ, ਕਹਿੰਦੇ ਵਿਆਹ ਸ਼ਾਦੀ ਉੱਤੇ ਵੇਖਿਆ ਜਾ ਸਕਦਾ। ਜਦੋਂ ਇਹਦੇ ਘਰ ਵਿੱਚ ਵਿਆਹ ਸ਼ਾਦੀ ਦਾ ਫੰਕਸ਼ਨ ਹੋਏ ਨਾ, ਸਾਰੀਆਂ ਪੋਲਾਂ ਖੁੱਲ ਜਾਂਦੀਆਂ। ਜਿਹੜਾ ਵੱਡਾ ਵੀ ਗੁਰਮੁਖ ਪਿਆਰਾ ਬਣਿਆ ਫਿਰਦਾ ਹੁੰਦਾ ਨਾ, ਗੁਰਦੁਆਰੇ ਆ ਕੇ ਦੂਜਿਆਂ ਦੇ ਵੀ ਟੌਰ ਚਲਾਉਂਦਾ ਹੁੰਦਾ, ਮੈਨੂੰ ਬੜੀ ਬਾਣੀ ਪਤਾ, ਲੈ ਪ੍ਰਮਾਣ ਤੇ ਪ੍ਰਮਾਣ ਸੁੱਟਦਾ ਹੁੰਦਾ ਜਿਹੜਾ। ਜਦੋਂ ਉਹਦੇ ਘਰ ਵੀ ਕੋਈ ਇਦਾਂ ਦਾ ਫੰਕਸ਼ਨ ਹੋਵੇ ਨਾ, ਭਾਵੇਂ ਜੰਮਣ ਦਾ, ਭਾਵੇਂ ਆਨੰਦ ਕਾਰਜ ਦਾ ਤੇ ਭਾਵੇਂ ਮਰਨ ਦਾ, ਬਸ ਸਾਰੀ ਤਸਵੀਰ ਸਾਹਮਣੇ ਆ ਜਾਂਦੀ ਹੈ ਵੀ ਲਓ ਜੀ ਇਹ ਕਿੱਡਾ ਗੁਰਮੁਖ ਸੀਗਾ। ਸਾਰੇ ਕੰਮ ਹੀ ਬਾਣੀ ਤੋਂ ਉਲਟ, ਪਤਾ ਲੱਗ ਗਿਆ ਵੀ ਕਿੰਨਾ ਗੁਰਮੁਖ ਸੀ ਤੇ ਕਿੰਨਾ ਕੀ ਸੀਗਾ।
ਇੱਕ ਤਸਵੀਰ ਵੇਖਣੀ ਹੋਵੇ ਨਾ, ਇਹ ਪਤਾ ਲੱਗ ਜਾਂਦੀ ਹੈ ਉਦੋਂ ਜਦੋਂ ਸਾਰੇ ਕੰਮ ਹੀ ਰਹਿਤ ਮਰਿਆਦਾ ਤੋਂ ਉਲਟ, ਸਾਰੇ ਕੰਮ ਹੀ ਗੁਰਮਤਿ ਮਰਿਆਦਾ ਤੋਂ ਉਲਟ, ਜਦੋਂ ਇਹਨਾਂ ਸ਼ਬਦਾਂ ਨੂੰ ਮਾਨਤਾ ਨਹੀਂ ਨਾ ਦਿੱਤੀ ਜਿੱਥੇ ਗੁਰੂ ਪਾਤਸ਼ਾਹ ਨੇ ਆਖਿਆ ਹੋਵੇ, ਮੇਰੇ ਮੋਹਨ ਸ਼ਰਵਨੀ ਇਹ ਨਾ ਸੁਣਾਏ। ਹੇ ਮੇਰੇ ਰੱਬ ਜੀ, ਮੈਂ ਇਹਨਾਂ ਕੰਨਾਂ ਨਾਲ ਅਸ਼ਲੀਲ ਗੀਤ ਨਹੀਂ ਸੁਣਨੇ ਚਾਹੁੰਦਾ। ਮੇਰੇ ਮੋਹਨ ਸ਼ਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਇਹ ਤਾਂ ਸਮਾਂ ਬਰਬਾਦੀ ਹੈ। ਉਹ ਸਮਾਂ ਬਰਬਾਦੀ ਵਾਲਾ ਕੰਮ ਅੱਜ ਜਦੋਂ ਆਨੰਦ ਕਾਰਜ ਦਾ ਵੇਲਾ ਉੱਥੇ ਕੀਤਾ ਜਾ ਰਿਹਾ। ਜੇ ਗੁਰੂ ਦੇ ਲਾਗੇ ਬਹਿ ਕੇ ਕਿਤੇ ਗੁਰੂ ਦੀ ਗੱਲ ਉਸ ਦਿਨ ਸੁਣ ਲਈ ਹੁੰਦੀ ਤਾਂ ਕਿੱਡਾ ਵਧੀਆ ਹੁੰਦਾ। ਐਸੇ ਇੱਕ ਬੇਨਤੀ ਕਰਾਂ, ਜਿਨ੍ਹਾਂ ਦੇ ਕੋਲ ਆਪਣੇ ਆਨੰਦ ਕਾਰਜ ਵਾਲੇ ਦਿਨ ਵੀ, ਉਹਨਾਂ ਦੇ ਪਰਿਵਾਰ ਵਾਲਿਆਂ ਦੇ ਕੋਲ ਆਨੰਦ ਕਾਰਜ ਵਾਲੇ ਦਿਨ ਵੀ ਗੁਰੂ ਦੇ ਲਾਗੇ ਬਹਿਣ ਦਾ ਟਾਈਮ ਨਹੀਂ ਨਾ ਹੁੰਦਾ, ਐਸੇ ਪਰਿਵਾਰ ਸਾਰੀ ਜ਼ਿੰਦਗੀ ਖੁਆਰ ਹੁੰਦੇ ਜੇ। ਫਿਰ ਜੋਤਸ਼ੀਆਂ, ਪਾਂਧਿਆਂ, ਬਾਬਿਆਂ ਦੇ ਕੋਲ ਧੱਕੇ ਖਾਂਦੇ ਫਿਰਦੇ ਨੇ ਉਹ। ਕੋਈ ਇੱਕ ਟਿਕਾਣਾ ਨਹੀਂ ਉਹਨਾਂ ਲੋਕਾਂ ਦਾ।